ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਇੱਕ ਵੱਖਰੀ ਕਹਾਣੀ, ਵੱਖਰਾ ਇਤਿਹਾਸ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਕਿ ਸ਼ਾਇਦ ਤੁਸੀਂ ਪਹਿਲਾਂ ਨਾ ਜਾਣਦੇ ਹੋਵੋ ਜਾਂ ਫਿਰ ਇਸ ਬਾਰੇ ਤੁਹਾਨੂੰ ਬਹੁਤ ਘੱਟ ਪਤਾ ਹੋਵੇ। ਜਿਸ ਤਰ੍ਹਾਂ ਦੇਸ਼ ਭਰ ਦੇ ਵਿੱਚ ਜਾਂ ਫਿਰ ਕਹਿ ਲਓ ਕਿ ਵਰਲਡ ਵਾਈਡ ਸਿੱਖਾਂ ਨੇ ਬਹੁਤ ਸਾਰੇ ਥਾਵਾਂ ਤੇ ਜਾ ਕੇ ਉੱਥੋਂ ਦੇ ਲੋਕਾਂ ਦੀ ਮਦਦ ਕੀਤੀ, ਤਾਂ ਇੱਕ ਅਜਿਹੀ ਹੀ ਕਹਾਣੀ ਵਾਪਰੀ Italy ਦੇ ਵਿੱਚ, ਜਿਸ ਦਾ ਇਤਿਹਾਸ ਮੂੰਹੋਂ ਬੋਲਦਾ ਹੈ। ਦਰਅਸਲ Italy ਦੇ ਉੱਪਰ ਜਿਸ ਸਮੇਂ ਹਿਟਲਰ ਨੇ ਰਾਜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਸਮੇਂ ਵਿਕਟੋਰੀਆ ਦਾ ਰਾਜ ਭਾਰਤ ਵਿੱਚ ਸੀ ਤੇ ਭਾਰਤ ਦੇ ਵਿੱਚੋਂ Sikh Regiment ਦੇ ਵਿੱਚੋਂ ਬਹੁਤ ਸਾਰੇ ਸਿੱਖ ਨੌਜਵਾਨਾਂ ਨੂੰ ਵਿਕਟੋਰੀਆ ਨੇ Italy ਭੇਜਿਆ ਤਾਂ ਕਿ Italy ਦੇ ਲੋਕਾਂ ਦੀ ਮਦਦ ਉਸ ਸਮੇਂ ਕੀਤੀ ਜਾ ਸਕੇ। ਸੋ ਅਜਿਹੇ ਦੇ ਵਿੱਚ ਬਹੁਤ ਸਾਰੇ ਸਿੱਖ ਨੇ ਜਿਹੜੇ ਉਹ ਸ਼ਹੀਦ ਹੋਏ Italy ਦੇ ਵਿੱਚ, ਤੇ ਉੱਥੇ ਅੱਜ ਵੀ ਉਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਯਾਦ ਦੇ ਵਿੱਚ ਸਮਾਰਕ ਨੇ ਜਿਹੜੇ ਉਹ ਬਣੇ ਹੋਏ ਨੇ, ਜਿੱਥੇ ਇੱਕ ਸਿੱਖ ਵਿਅਕਤੀ ਹੈ ਜਿਹੜਾ ਪਹੁੰਚਿਆ ਤੇ ਉਹਨਾਂ ਨੇ ਇੱਕ ਵੀਡੀਓ ਬਣਾਈ ਹੈ ਤੇ ਉਸ ਵੀਡੀਓ ਦੇ ਜ਼ਰੀਏ ਉਸ ਪੂਰੇ ਇਤਿਹਾਸ ਨੂੰ ਦੱਸਿਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਉੱਥੇ ਅੱਜ ਵੀ ਪੰਜਾਬ Sikh Regiment ਤੇ ਉਹਨਾਂ ਸਾਰੇ ਸ਼ਹੀਦਾਂ ਦੇ ਨਾਂ ਉਕਰੇ ਹੋਏ ਨੇ ਜਿਨ੍ਹਾਂ ਨੇ Italy ਦੇ ਲਈ ਜਾਂ Italy ਦੇ ਲੋਕਾਂ ਨੂੰ ਬਚਾਉਣ ਦੇ ਲਈ ਸ਼ਹਾਦਤਾਂ ਦਿੱਤੀਆਂ ਸਨ। ਸੋ ਬਾਹਲਾ ਕੁਝ ਨਾ ਕਹਿੰਦੇ ਹੋਏ ਤੁਹਾਨੂੰ ਇੱਕ ਵੀਡੀਓ ਦਿਖਾ ਦਿੰਨੇ ਆ, ਜਿਸ ਵਿੱਚ ਸਾਰੇ ਦਾ ਸਾਰਾ ਇਤਿਹਾਸ ਹੈ ਜਿਹੜਾ ਉਹ ਮੂੰਹੋਂ ਬੋਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਹਿੰਮਤ ਸਿੰਘ ਜੀ, ਮੈਂ Italy ਦੇ ਵਿੱਚ ਆਇਆ ਹਾਂ, ਸ਼ਹਿਰ ਦਾ ਨਾਂ ਹੈ ਫੋਰਲੀ ਆ। ਇੱਥੇ ਹੈ ਨਾ, ਜਦੋਂ ਹਿਟਲਰ ਨੇ ਕਬਜ਼ਾ ਕਰ ਲਿਆ ਸੀਗਾ Italy ਦੇ ਉੱਤੇ, ਤੇ ਇੰਗਲੈਂਡ, ਅਮਰੀਕਾ ਤੇ ਰਸ਼ੀਆ ਨੇ ਮਦਦ ਕੀਤੀ ਸੀ ਹਿਟਲਰ ਤੋਂ ਕਬਜ਼ਾ ਛਡਾਉਣ ਦੀ। ਤੇ ਮਹਾਰਾਣੀ ਵਿਕਟੋਰੀਆ ਸੀ ਦਾ ਰਾਜ ਸੀ ਇੰਡੀਆ ਦੇ ਵਿੱਚ। ਉਹਨੇ ਫਿਰ ਸਿੰਘ ਸੂਰਮੇ ਭੇਜੇ ਸੀ, ਉਹਨੇ ਗਹਿ ਗੱਚ ਮੁਕਾਬਲਾ ਕੀਤਾ ਇੱਥੇ ਆ ਕੇ। ਆ ਸਾਰੇ ਜਿੰਨੇ ਸਾਰੇ ਸਿੰਘ ਸ਼ਹੀਦ ਹੋਏ ਆ, ਤੇ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ। 1911 ਦੇ ਵਿੱਚ ਇੱਕ ਮੁੰਡਾ ਸਰਕਸ ਲਾਉਂਦਾ ਹੁੰਦਾ ਸੀ ਗੋਰਿਆਂ ਦੇ ਨਾਲ, ਤੇ ਬਾਅਦ ਚ ਇੱਥੇ ਘੁੰਮਣ ਆ ਗਿਆ। ਜਦ ਉਹਨੇ ਨਾਂ ਪੜ੍ਹਿਆ, ਆਹ Sikh Regiment, ਆਹ ਨਾਂ ਪੜ੍ਹੇ ਸਾਰੇ, 22 ਸਾਲ ਦੀ ਉਮਰ 'ਚ ਮੁੰਡਾ ਸ਼ਹੀਦ ਹੋਇਆ। ਇੱਥੇ ਆ ਕੇ ਸਿੰਘ ਸੂਰਮਿਆਂ ਨੇ ਫੇਰ ਗਹਿ ਕੱਚ ਮੁਕਾਬਲੇ ਕੀਤੇ ਤਲਵਾਰਾਂ ਦੇ ਨਾਲ, ਜੇ ਰੌਂਦ ਮੁੱਕ ਗਏ ਨੇਜਿਆਂ ਦੇ ਨਾਲ, ਫਿਰ ਹਿਟਲਰ ਤੋਂ ਆਜ਼ਾਦ ਕਰਾ ਕੇ ਗਏ ਸੀਗੇ Italy ਨੂੰ। ਤਾਂ ਉਹਦੀਆਂ ਇਹ ਉਹਨਾਂ ਦੀਆਂ ਮੜੀਆਂ ਬਣੀਆਂ ਆ, ਤੇ ਹੁਣ ਸਿੱਖ ਇੱਥੇ ਆ ਕੇ ਸਾਲ ਦੀ ਸਾਲ ਸਾਲਗਿਰਾ ਮਨਾਉਂਦੇ ਇਹਨਾਂ ਦਾ ਸ਼ਹੀਦੀ ਦਿਨ।
ਉਹ ਯਾਦਗਾਰ ਬਣੀ।
ਉਹ ਯਾਦਗਾਰ ਬਣੀ ਆ, ਉਹਦੇ ਉਹਨਾਂ ਦੇ ਪੱਗਾਂ ਬੰਨ੍ਹ ਕੇ ਉੱਥੇ ਨਿਸ਼ਾਨ ਸਾਹਿਬ ਲਾ ਕੇ ਉਹ ਉਹਨਾਂ ਦੇ ਉਹ ਕੀਤਾ ਆ, ਸਟੈਚੂ ਲਾਏ ਹੋਏ ਆ ਉਹਨਾਂ ਦੇ। ਮੈਂ ਕਿਹਾ ਤੁਹਾਨੂੰ ਵੀ ਦਰਸ਼ਨ ਕਰਾ ਦਿਆਂ। ਆਹ ਦੇਖੋ ਇੱਥੇ ਆ, ਤੁਹਾਨੂੰ ਦਿਖਾਲਦਾ, ਛੋਟੀ ਛੋਟੀ ਉਮਰ ਦੇ ਆਏ ਹੋਏ ਸੀ। 19 ਸਾਲ ਦਾ ਸਿੰਘ ਸੀ ਆਹ, 19 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਇਆ ਇੱਥੇ ਆ ਕੇ। ਤੇ ਸਿੰਘਾਂ ਨੇ ਦੰਦ ਖੱਟੇ ਕੀਤੇ ਆ, ਸਾਰੇ ਸਿੰਘਾਂ ਦੇ ਆ ਲਾਏ ਹੋਏ ਆ ਇੱਥੇ। ਆ ਦੇਖੋ, ਇੱਥੋਂ 1939 ਤੋਂ ਆ ਕੇ 1945 ਤੱਕ। ਹਾਂਜੀ, ਆ ਇੰਡੀਅਨ ਪੰਜਾਬ ਰੈਜੀਮੈਂਟ ਵਾਲਿਆਂ ਨੇ ਗਏ ਗੱਚ ਮੁਕਾਬਲੇ ਕੀਤੇ। ਇੱਥੇ ਗੋਰਾ ਇੱਕ ਮਿਲਿਆ, ਅਸੀਂ ਕਿਹਾ ਤੁਹਾਨੂੰ ਪਤਾ ਉਹਦੇ ਇਹਨਾਂ ਬਾਰੇ? ਕਹਿੰਦਾ ਸਾਡੇ ਇਤਿਹਾਸ ਦੇ ਵਿੱਚ ਸਾਡੇ ਬਜ਼ੁਰਗ ਦੱਸਦੇ, ਜਿੱਦਾਂ ਆਪਣੇ 47 ਬਾਰੇ ਦੱਸਦੇ ਆ, ਇਹਨਾਂ ਨੂੰ ਵੀ ਦੱਸਿਆ ਵੀ ਸਾਨੂੰ ਸਿੱਖਾਂ ਨੇ ਆਜ਼ਾਦ ਕੀਤਾ, ਨਹੀਂ ਤਾਂ ਧੀਆਂ ਭੈਣਾਂ ਸਭ ਕੁਝ ਲੁੱਟ ਕੇ ਲੈ ਚੱਲੇ ਸੀ ਹਿਟਲਰ ਦੀ ਫੌਜ। ਸਿੱਖਾਂ ਨੇ ਦੰਦ ਖੱਟੇ ਕੀਤੇ, ਗਏ ਗੱਚ ਮੁਕਾਬਲੇ ਕੀਤੇ। ਇੱਥੇ ਕਿੰਨੇ ਸੌ, ਪਤਾ ਨਹੀਂ ਕਿੰਨੇ ਸੌ ਮੜੀਆਂ ਆ ਉਹਨਾਂ ਦੀਆਂ ਜਿਹੜੇ ਸ਼ਹੀਦ ਹੋਏ। Italy ਨੂੰ ਆਜ਼ਾਦ ਕਰਾ ਕੇ ਗਏ ਆਪਣੇ ਸਿੰਘ ਸੂਰਮੇ। ਆ ਚਤਰ ਸਿੰਘ ਪੁਰਾਣਾ ਨਾਂ ਦੇਖੋ ਦਾ ਕਿੰਨਾ ਨਾਂ ਵਧੀਆ ਆ, ਚਤਰ ਸਿੰਘ, ਦਲੀਪ ਸਿੰਘ, ਹਰਦਿਆਲ ਸਿੰਘ, ਹਾਂਜੀ,
ਦਲੀਪ ਸਿੰਘ, ਹਰਦਿਆਲ ਸਿੰਘ, ਜਗਨ ਸਿੰਘ, ਜੀਤ ਸਿੰਘ, ਕਰਤਾਰ ਸਿੰਘ, ਮੱਲਾ ਸਿੰਘ, ਓਂਕਾਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।